ਮੰਮੀ ਜੀ, ਮੈਂ ਤੁਹਾਨੂੰ ਕਹਿਣਾ ਸੀਗਾ ਕਿ ਚੱਲੀਏ ਬਾਜ਼ਾਰ, ਸੂਟ ਲੈ ਆਈਏ, ਕਿਉਂਕਿ ਰੱਖੜੀ 'ਚ ਥੋੜ੍ਹੇ ਦਿਨ ਰਹਿ ਗਏ ਆ ਤੇ ਭੂਆ ਜੀ ਹੁਣਾਂ ਵਾਸਤੇ ਤੇ ਦੀਦੀ ਵਾਸਤੇ ਸੂਟ ਲੈ ਆਉਂਦੇ ਆ। ਆਹੋ, ਮੈਂ ਵੀ ਤੈਨੂੰ ਉਹੀ ਕਹਿਣ ਲੱਗੀ ਆ ਤੇ ਮੈਂ ਤੈਨੂੰ ਕਹਿੰਦੀ ਵੀ ਤੂੰ ਹੀ ਚੱਲ ਜਾ ਤੇ ਲੈ ਆ ਜਾ ਕੇ ਆਪਣੀ ਮਰਜ਼ੀ ਦੇ। ਹਾਂ, ਤੇ ਭੂਆ ਦਾ ਸੂਟ ਤੇ ਤੈਨੂੰ ਪਤਾ ਹੀ ਹੈ ਕਿੱਦਾਂ ਦਾ ਲੈ ਕੇ ਆਉਣਾ ਵਾ। ਹਾਂ, ਉਹਦੇ ਵਾਸਤੇ ਤੈਨੂੰ ਪਤਾ ਉਹ ਭੜਕੀਲੇ ਜਿਹੇ ਰੰਗ ਨਹੀਂ। ਹਾਂ, ਤੇ ਸੋਹਣਾ ਜਿਹਾ ਸੂਟ ਲੈ ਕੇ ਆਵੀਂ ਉਹਦੇ ਵਾਸਤੇ, ਪੈਸਿਆਂ ਦੀ ਪਰਵਾਹ ਨਾ ਕਰੀਂ। ਮੈਨੂੰ ਪਤਾ ਮੰਮੀ ਜੀ ਉਹ ਭੂਆ ਜੀ ਦੀ ਚੋਇਸ ਦਾ, ਉਹਨਾਂ ਨੇ ਸੋਬਰ ਜਿਹੇ ਕਲਰ ਹੀ ਪਾਉਣੇ ਹੁੰਦੇ ਆ। ਕੋਈ ਗੱਲ ਨਹੀਂ, ਆਪਾਂ ਵੇਖ ਕੇ ਹੀ ਲਿਆਵਾਂਗੇ। ਤੇ ਨਾਲੇ ਮੰਮੀ ਜੀ, ਮੈਂ ਸੇਮ ਹੀ ਲੈ ਲਾਂਗੀ, ਨਿੱਕੇ ਭੂਆ ਜੀ ਦਾ ਵੀ ਤੇ ਵੱਡੇ ਭੂਆ ਜੀ ਦਾ ਵੀ। ਨਹੀਂ ਨਹੀਂ, ਦੋਵਾਂ ਭੂਆ ਦਾ ਸੇਮ ਨਹੀਂ ਲੈ ਕੇ ਆਉਣਾ, ਨਿੱਕੀ ਭੂਆ ਦਾ ਸੂਟ ਮੈਂ ਲੈ ਲਿਆ ਵਾ। ਲੈ ਲਿਆ ਤੁਸੀਂ? ਕਿਹੜੇ ਵੇਲੇ ਲੈ ਲਿਆ? ਮੈਨੂੰ ਤਾਂ ਦੱਸਿਆ ਨਹੀਂ। ਕੱਲ੍ਹ ਭਾਈ ਨਹੀਂ ਆਇਆ ਗਲੀ 'ਚ? ਹਾਂਜੀ ਹਾਂਜੀ, ਪਰ ਮੰਮੀ ਜੀ ਉਹ ਤੇ ਸੇਲ ਵਾਲੇ ਸੂਟ ਲੈ ਕੇ ਆਇਆ ਸੀ, ਢਾਈ ਢਾਈ ਸੌ ਵਾਲੇ। ਆਹੋ, ਤੇ ਸੇਲ ਵਾਲੇ ਹੀ ਤੇ ਫਿਰ ਕੀ ਆ, ਬੜਾ ਸੋਹਣਾ ਸੂਟ ਮਿਲ ਗਿਆ ਮੈਨੂੰ ਉਹਦੇ ਕੋਲੋਂ। ਤੇਰੀ ਭੂਆ ਨਾਲੇ ਉੱਦਾਂ ਦੇ ਪਾ ਪੂ ਵੀ ਲੈਂਦੀ ਆ, ਲੈ ਲਿਆ ਮੈਂ ਉਹਦੇ ਵਾਸਤੇ। ਉਹ ਸੂਟ ਦੇਣਾ ਆ ਮੰਮੀ ਜੀ ਭੂਆ ਜੀ ਨੂੰ? ਮੰਮੀ ਜੀ, ਕਿੱਦਾਂ ਦੀਆਂ ਗੱਲਾਂ ਕਰਦੇ ਜੇ, ਅਸੀਂ ਕਿਹੜਾ ਰੋਜ਼-ਰੋਜ਼ ਧੀਆਂ ਨੂੰ ਦੇਣਾ ਆ, ਸਾਲ ਬਾਅਦ ਤੇ ਕਿਤੇ ਦਿਨ ਵਾਰ ਆਉਂਦਾ ਆ। ਇੱਕ ਤਾਂ ਸੂਟ ਦਿੰਦੇ ਆ ਆਪਾਂ ਤਾਂ ਵਧੀਆ ਹੀ ਦੇਵਾਂਗੇ, ਜਿਹੜਾ ਵੱਡੀ ਭੂਆ ਜੀ ਨੂੰ ਦੇਣਾ ਉਵੇਂ ਦਾ ਹੀ ਛੋਟੀ ਭੂਆ ਜੀ ਨੂੰ ਦੇਣਾ ਆ। ਨਹੀਂ ਨਹੀਂ ਪੁੱਤ, ਭਾਵੇਂ ਸਾਲ ਬਾਅਦ ਹੀ ਦੇਣਾ ਆ, ਚੀਜ਼ ਵੀ ਬੰਦੇ ਦੀ ਹੈਸੀਅਤ ਦੇ ਹਿਸਾਬ ਨਾਲ ਦੇਈਦੀ ਆ, ਐਵੇਂ ਨਹੀਂ ਚੁੱਕ ਕੇ ਦੇ ਦਈਦੀ ਆ। ਉਹਨੂੰ ਉਹੋ ਜਿਹਾ ਹੀ ਸੋਹਣਾ ਲੱਗਣਾ ਆ, ਨਾਲੇ ਪਾ ਪੂ ਲੈਂਦੀ ਆ ਉਹ। ਤੇ ਤੇਰੇ ਵੱਡੇ ਭੂਆ ਜੀ ਨੇ ਤੇ ਕਿੰਨੇ ਫਲ ਫਰੂਟ ਤੇ ਕਿੰਨੇ ਗਿਫਟ ਲੈ ਕੇ ਆਉਣੇ ਆ, ਉਹਨਾਂ ਵਾਸਤੇ ਤੂੰ ਵਧੀਆ ਲੈ ਆਵੀਂ। ਨਾਲੇ ਉਹਨੇ ਬੜਾ ਕਿਤੇ ਮੈਂ ਨਹੀਂ ਤੁਹਾਡੇ ਵਾਸਤੇ ਗਿਫਟ ਚੁੱਕੀ ਲਿਆਉਣੇ ਆ, ਦਸਾਂ ਰੁਪਈਆਂ ਦੀ ਤੇ ਉਹਨੇ ਰੱਖੜੀ ਲੈ ਕੇ ਆਉਣੀ ਆ। ਤੇ ਫਿਰ ਕੀ ਹੋ ਗਿਆ ਮੰਮੀ ਜੀ, ਪਹਿਲਾਂ ਤਾਂ ਤੁਸੀਂ ਉਹਨਾਂ ਨੂੰ ਵਧੀਆ ਵਧੀਆ ਕੱਪੜੇ ਦਿੰਦੇ ਸੀ, ਤਾਂ ਕਰਕੇ ਕਿ ਪਹਿਲਾਂ ਉਹ ਅਮੀਰ ਸੀਗੇ, ਹੁਣ ਉਹਨਾਂ ਨੂੰ ਬਿਜ਼ਨਸ 'ਚ ਘਾਟਾ ਪੈ ਗਿਆ, ਜੇ ਉਹਨਾਂ ਦੇ ਮਾੜੇ ਦਿਨ ਆ ਗਏ ਆ ਤੇ ਤਾਂ ਕੀ ਹੋ ਗਿਆ। ਤੇ ਨਾਲੇ ਮੰਮੀ ਜੀ, ਤੁਸੀਂ ਕਹਿੰਦੇ ਜੇ ਇੱਥੇ ਆ ਜਾਂਦੀ ਆ ਭੂਆ, ਤਾਂ ਇੱਥੇ ਹੀ ਆਉਣਾ ਹੈ ਉਹਨੇ, ਇਸ ਘਰ ਦੀ ਧੀ ਆ। ਤੇ ਮੰਮੀ ਜੀ, ਇਹ ਗੱਲ ਨਾ ਭੁੱਲੋ, ਜਿੰਨਾ ਹੱਕ ਦੀਦੀ ਦਾ ਤੇ ਵੱਡੇ ਭੂਆ ਜੀ ਦਾ ਓਨਾ ਹੀ ਹੱਕ ਛੋਟੇ ਭੂਆ ਜੀ ਦਾ ਵੀ ਆ। ਉਹ ਇਸ ਘਰ ਦੀਆਂ ਧੀਆਂ ਨੇ ਤੇ ਜਿੰਨਾ ਹੱਕ ਸਾਡਾ ਬਣਦਾ ਇਸ ਘਰ ਤੇ ਓਨਾ ਹੀ ਉਹਨਾਂ ਦਾ ਆ। ਨਾਲੇ ਜੇ ਉਹਨਾਂ ਨੇ ਪਾਪਾ ਕੋਲ ਹੈਲਪ ਨਹੀਂ ਲੈਣੀ ਤੇ ਹੋਰ ਕਿਹਦੇ ਕੋਲੋਂ ਲੈਣੀ ਆ? ਹਮੇਸ਼ਾ ਭੈਣ ਨੂੰ ਆਪਣੇ ਭਰਾ ਦਾ ਹੀ ਆਸਰਾ ਹੁੰਦਾ ਹੈ। ਫਿਰ ਕੀ ਹੋ ਗਿਆ ਜੇ ਅੱਜ ਮਾੜੇ ਦਿਨ, ਸਾਨੂੰ ਤੇ ਉਹਨਾਂ ਦਾ ਮੰਮੀ ਜੀ ਸਾਥ ਦੇਣਾ ਚਾਹੀਦਾ। ਨਾਲੇ ਮੰਮੀ ਜੀ, ਰੱਖੜੀ ਦਸਾਂ ਦੀ ਹੋਵੇ ਭਾਵੇਂ ਸੌ ਦੀ, ਰੱਖੜੀ ਰੱਖੜੀ ਹੁੰਦੀ ਆ, ਠੀਕ ਹੈ। ਆਪਾਂ ਜਦੋਂ ਛੋਟੇ ਹੁੰਦੇ ਸੀ, ਆਪਾਂ ਤਾਂ ਮੌਲੀ ਦਾ ਤੰਦ ਹੀ ਬੰਨ੍ਹ ਦਿੰਦੇ ਹੁੰਦੇ ਸੀ ਤੇ ਮੂੰਹ ਦੇ ਵਿੱਚ ਖੰਡ ਪਾ ਦੇਣੀ ਤੇ ਕਹਿਣਾ ਵੀ ਲਿਆ ਸਾਡਾ ਗਿਫਟ। ਮੰਮੀ ਜੀ, ਇਹੋ ਜਿਹੀਆਂ ਗੱਲਾਂ ਹੁੰਦੀਆਂ ਹੀ ਨਹੀਂ ਸੀਗੀਆਂ ਕਿ ਤੇਰੀ ਰੱਖੜੀ ਨਹੀਂ ਸੋਹਣੀ ਜਾਂ ਤੇਰਾ ਡੱਬਾ ਨਹੀਂ ਸੋਹਣਾ, ਹਨਾ? ਉਦੋਂ ਕਿਉਂ ਨਹੀਂ ਆਪਾਂ ਇਹੋ ਜਿਹੀ ਨਿੰਦ ਵਿਚਾਰ ਕਰਦੇ? ਵਿਆਹ ਤੋਂ ਬਾਅਦ ਹੀ ਸਾਰਾ ਕੁਝ ਕਿਉਂ ਹੋਣ ਲੱਗ ਜਾਂਦਾ? ਮੰਨ ਲਓ ਦੀਦੀ ਆਣ ਤੇ ਉਹਨਾਂ ਨਾਲ ਮੈਂ ਇਸ ਤਰ੍ਹਾਂ ਕਰਾਂ ਜਿਸ ਤਰ੍ਹਾਂ ਤੁਸੀਂ ਆਪਣੀਆਂ ਨਨਾਣਾਂ ਨਾਲ ਕਰਨ ਡੇ ਹੋ, ਜੇ ਮੈਂ ਖੁਦ ਆਪਣੀ ਨਨਾਣ ਨਾਲ ਇਸ ਤਰ੍ਹਾਂ ਕਰਾਂ, ਫਿਰ ਤੁਹਾਡੇ ਦਿਲ ਤੇ ਕੀ ਬੀਤੂਗੀ?
ਹਾਂ ਪੁੱਤ, ਇਹ ਗੱਲ ਮੈਂ ਕਿਉਂ ਭੁੱਲ ਗਈ ਵੀ ਅੱਜ ਮੈਂ ਆਪਣੀਆਂ ਨਨਾਣਾਂ ਨਾਲ ਇਦਾਂ ਕਰੂੰਗੀ ਤੇ ਤੂੰ ਵੀ ਤੇ ਮੇਰੇ ਵੱਲ ਵੇਖ ਕੇ ਇਹੀ ਚੀਜ਼ ਸਿੱਖੇਂਗੀ ਤੇ ਕੱਲ ਨੂੰ ਤੂੰ ਮੇਰੀ ਧੀ ਨਾਲ ਵੀ ਇਦਾਂ ਕਰ ਸਕਦੀ ਆ। ਪਰ ਪੁੱਤ, ਸਦਕੇ ਜਾਵਾਂ ਮੈਂ ਤੇਰੀ ਸੋਚ ਦੀ, ਸੱਚੀ ਇਹੋ ਜਿਹੀ ਨੂੰਹ ਤੇ ਰੱਬ ਸਾਰਿਆਂ ਨੂੰ ਦੇਵੇ। ਸਹੀ ਕਹਿੰਨੀ ਆ ਤੂੰ। ਚੱਲ ਫਿਰ ਚੱਲੀਏ, ਲੈ ਕੇ ਆਉਂਦੇ ਆ ਸੂਟ। ਨਾਲੇ ਨਾ ਤੇਰੀ ਨਿੱਕੀ ਭੂਆ ਨੂੰ ਬਲੂ ਕਲਰ ਬੜਾ ਪਸੰਦ ਆ, ਬਲੂ ਲੈ ਕੇ ਆਵਾਂਗੇ ਉਹਦੇ ਵਾਸਤੇ। ਹਾਂ ਚਲੋ ਉੱਠੋ, ਸੂਟ ਲੈ ਕੇ ਆਈਏ ਤੇ ਤਿੰਨੇ ਸੂਟ ਸੋਹਣੇ ਜਿਹੇ ਲੈ ਕੇ ਆਉਂਦੇ ਆ।